ਘਟਾ ਕੇ ਫੇਰ ਦੇਖ, ਫੇਰ ਲਾ ਦੀ ਇਹ ਬਾਅਦ ਚ, ਬਾਅਦ ਚ ਲਾ ਦੀ, ਪਹਿਲਾਂ ਦੀ ਆਵਾਜ਼ ਘਟਾ ਕੇ। ਮੈਂ ਲਾ ਦੀ ਜਗ੍ਹਾ ਤੂੰ।
ਵਾਹਿਗੁਰੂ ਜੀ ਸਤਨਾਮ। ਨਾਨਕ ਦਾਸ ਮਨ ਤੇਰੇ ਖੁੱਲੇ। ਨਾਨਕ ਦਾਸ ਇਹ ਸੁਖ ਮੰਗੈ, ਮੁਖ ਕਰ ਸੰਤਨ ਕੀ ਧੂਰੇ।
ਸਤਿਕਾਰਯੋਗ ਸਾਧ ਸੰਗਤ ਜੀਓ, ਬੇਨਤੀ ਹੈ ਰੌਲੇ ਤੋਂ ਸੰਕੋਚ ਕਰਕੇ ਸਤਿਗੁਰਾਂ ਦੇ ਪਾਕ ਭੈਣਾਂ ਨੂੰ ਬੇਨਤੀ ਹੈ, ਗੁਰੂ ਸਾਹਿਬਾਨਾਂ ਨੇ ਸਾਨੂੰ ਬਾਣੀ ਰੂਪ ਜਹਾਜ਼ ਦੀ ਬਖਸ਼ਿਸ਼ ਕੀਤੀ ਹੈ। ਸਤਿਗੁਰ ਪਾਰ ਉਤਾਰਨਹਾਰ ਭਗਤ ਧੰਨਾ ਮਹਾਰਾਜ ਜੀ ਵਰਗੇ
ਉਹਦਾ ਬੇੜਾ ਪਾਰ ਹੋ ਜਾਊਗਾ। ਆ ਜ਼ਿੰਦਗੀ ਰੂਪ ਬੇੜੇ ਨੂੰ ਪਾਰ ਲੰਘਾਉਣ ਦੇ ਲਈ ਗੁਰੂ ਦੇ ਚਰਨਾਂ ਵਿੱਚ ਆਈਏ। ਜਿੱਥੇ ਜਾਏ ਵਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵੈ ਥਾਂ ਥਾਏ ਪਏ। ਗੁਰ ਸਿੱਖਾਂ ਕੀ ਨਾਮ ਧਿਆਵੈ। ਵਾਹਿਗੁਰੂ ਵਾਹਿਗੁਰੂ। ਇਹਨੂੰ ਸੈੱਟ ਭਗਵੰਤ ਦੇਖ ਭਾਈ ਆ ਹੈ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਸਿੱਧਾ ਲਾ ਦੇ, ਸਿੱਧਾ ਲਾ ਦੇ, ਸਿੱਧਾ ਲਾ ਦੇ ਬਈ।
ਨਾ ਹੁਣ ਠੀਕ ਹੈ, ਚੱਲੂ।
ਚੱਲ ਬਸ ਵੀ ਹੁਣ।
ਪਵਿੱਤਰ ਦੁਬਾਰਾ ਇਕਾਗਰਤਾ ਵਿੱਚ ਆਉਣਾ ਔਖਾ ਲੱਗਣ ਲੱਗ ਜਾਂਦਾ ਹੈ। ਜਿਵੇਂ ਪਾਣੀ ਟਿਕਾ ਵਿੱਚ ਹੋਵੇ ਤੇ ਉਧਰ ਟਿਕੇ ਹੋਏ ਪਾਣੀ ਦੇ ਵਿੱਚ ਕੋਈ ਵੱਟਾ ਮਾਰ ਦੇਵੇ, ਰੋੜੀ ਮਾਰ ਦੇਵੇ, ਉਹ ਹਾਲ ਹੋ ਜਾਂਦਾ ਹੈ। ਸਤਸੰਗਤ ਦੇ ਵਿੱਚ ਜੁੜੀਏ, ਸਤਸੰਗਤ ਦੇ ਵਿੱਚ ਆ ਕੇ ਕੌਡੇ ਇੱਥੇ ਭੂਮੀਏ ਚੋਰ ਵਰਗੇ ਗੁਰੂ ਦੇ ਚਰਨਾਂ ਨੂੰ ਭਾਗੇ। ਸ਼ਹੀਦਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰੀਏ, ਸੱਚੇ ਪਾਤਸ਼ਾਹ।
ਵਾਹਿਗੁਰੂ ਦੇ ਚਰਨਾਂ 'ਚ ਬੇਨਤੀ ਕਰੀਏ ਕਿ ਸੱਚੇ ਪਾਤਸ਼ਾਹ ਅਜਿਹੇ ਗੁਰਸਿੱਖਾਂ ਦਾ ਮੇਲ ਕਰਾਈ ਵੀ ਜਿਨ੍ਹਾਂ ਦੇ ਉਹ ਭਰਾਵਾ ਇੱਕ ਥਾਂ ਖੜਾ ਲਾ, ਬਸ ਹੁਣ ਠੀਕ ਹੈ। ਗੁਰਸਿੱਖਾਂ ਦਾ ਮੇਲ ਹੋਵੇ ਤੇ ਸਾਡੇ ਜੀਵਨ ਦਾ ਕੁਝ ਸਮਾਂ ਸਫਲ ਹੋ ਜਾਏ। ਭਾਈ ਬਿਧੀ ਚੰਦ ਜੀ ਨੂੰ ਮਿਲਾਪ ਹੋਇਆ ਸੀ ਭਾਈ ਅਦਲੀ ਦਾ। ਅਦਲੀ ਜਿਹੜਾ ਸੀ ਨਾ, ਇਹ ਗੁਰੂ ਅਰਜਨ ਦੇਵ ਮਹਾਰਾਜ ਦੇ ਘਰ ਦਾ ਸਿੱਖ ਸੀ। ਬਿਧੀ ਚੰਦ ਸੀ ਜਿਹੜਾ, ਉਹ ਚੋਰੀਆਂ ਕਰਨ ਵਾਲਾ, ਇੱਕ ਚੋਰ। ਕਹਿੰਦੇ ਬਿਧੀ ਚੰਦ ਨੇ ਕਿਸੇ ਨਗਰ ਦੇ ਵਿੱਚ ਚੋਰੀ ਕਰ ਲਈ, ਮੱਝਾਂ ਚੁਰਾ ਲਈਆਂ। ਅੱਗੇ ਵੀ ਚੋਰੀਆਂ ਕਰਦਾ ਸੀ। ਇਹ ਸਬੱਬ ਬਣਦਾ ਹੁੰਦਾ ਪਿਆਰੋ, ਜਦੋਂ ਕਿਸੇ ਦੀ ਜ਼ਿੰਦਗੀ ਬਦਲਣੀ ਹੋਵੇ, ਜਦੋਂ ਕਿਸੇ ਤੇ ਅਕਾਲ ਪੁਰਖ ਦੀ ਮਿਹਰ ਹੋਣੀ ਹੋਵੇ, ਉਹ ਪ੍ਰਮਾਤਮਾ ਸਬੱਬ ਬਣਾ ਦਿੰਦਾ ਹੈ। ਕਹਿੰਦੇ ਬਿਧੀ ਚੰਦ ਚੋਰੀਆਂ ਕਰਦਾ ਹੈ, ਮੱਝਾਂ ਚਰਾ ਕੇ ਜਦੋਂ ਲੱਗਿਆ ਨਾ ਨਗਰ ਵਿੱਚੋਂ ਲੰਘਣ, ਨਗਰ ਵਿੱਚ ਪਤਾ ਲੱਗ ਜਾਂਦਾ ਅੱਧੀ ਰਾਤ ਦਾ ਸਮਾਂ, ਤੇ ਬਿਧੀ ਚੰਦ ਜੀ ਚੋਰੀਆਂ ਕਰਦੇ ਫੜੇ ਜਾਂਦੇ, ਨਗਰ ਵਿੱਚ ਰੌਲਾ ਪੈ ਗਿਆ। ਕਹਿੰਦੇ ਵੀ ਚੋਰ ਆ ਗਿਆ ਨਗਰ ਵਿੱਚ। ਇੱਕ ਬੰਦੇ ਨੂੰ ਪਤਾ ਲੱਗਿਆ, ਉਹਨੇ ਸਾਰੇ ਨਗਰ ਵਿੱਚ ਰੌਲਾ ਪਾ ਦਿੱਤਾ ਕਿ ਨਗਰ ਵਿੱਚੋਂ ਮੱਝਾਂ ਚੋਰੀ ਕਰਨ ਵਾਲਾ ਬੰਦਾ ਆਇਆ ਤੇ ਭਾਈ ਬਿਧੀ ਚੰਦ ਜੀ ਕਹਿੰਦੇ ਮੱਝਾਂ ਭਜਾ ਕੇ ਲੈ ਕੇ ਜਾਂਦੇ ਆ। ਹੁਣ ਨਗਰ ਦੇ ਲੋਕਾਂ ਤੋਂ ਕੁੱਟ ਦਾ ਵੀ ਡਰ ਲੱਗਦਾ ਵੀ ਜਦੋਂ ਨਗਰ ਇਕੱਠਾ ਹੋ ਜਾਵੇ ਕੁਟਾਪਾ ਬੜਾ ਹੁੰਦਾ ਹੈ। ਸਾਧ ਸੰਗਤ ਜੀ ਇਹ ਭਜਾਈ ਆਉਂਦੇ ਆ ਮੱਝਾਂ, ਦੂਰ ਨਿਕਲ ਜਾਂਦੇ। ਤੇ ਸਾਧ ਸੰਗਤ ਪਿੱਛੇ ਡਰ ਵੀ ਹੈ ਵੀ ਲੋਕ ਭੱਜੇ ਆ ਰਹੇ ਨੇ ਨਗਰ ਦੇ ਲੋਕ, ਵੀ ਜੇ ਪਕੜਿਆ ਗਿਆ ਪਤਾ ਨਹੀਂ ਕੀ ਹਾਲ ਬਣਾਉਣਗੇ। ਇਹ ਭਾਈ ਆਦਲੀ ਜੀ ਦੇ ਚਰਨਾਂ ਵਿੱਚ ਆ ਜਾਂਦਾ। ਤੇ ਸਾਧ ਸੰਗਤ ਭਾਈ ਆਦਲੀ ਜੀ ਦੇ ਚਰਨਾਂ ਵਿੱਚ ਆ ਕੇ ਬੇਨਤੀ ਕਰਨ ਲੱਗਿਆ, ਚੌਂਕੜਾ ਮਾਰ ਕੇ ਬੈਠੇ ਸਨ। ਤੇ ਸਾਧ ਸੰਗਤ ਭਾਈ ਬਿਧੀ ਚੰਦ ਜੀ ਚਰਨਾਂ ਵਿੱਚ ਬਹਿ ਗਏ ਆ ਕੇ ਹੱਥ ਜੋੜ ਕੇ ਬੇਨਤੀਆਂ ਕਰਨ ਲੱਗੇ, ਕਹਿੰਦੇ ਜੀ ਮੈਨੂੰ ਬਚਾ ਲਓ। ਭਾਈ ਆਦਲੀ ਜੀ ਕਹਿੰਦੇ ਭਾਈ ਕੀ ਹੋ ਗਿਆ? ਕਹਿੰਦਾ ਜੀ ਐਦਾਂ ਕਰਕੇ ਮੈਂ ਕੀਤੀ ਨਗਰ ਵਿੱਚ ਚੋਰੀ, ਤੇ ਉਹ ਚੋਰੀ ਦਾ ਮੇਰੀ ਦਾ ਪਤਾ ਲੱਗਿਆ। ਅੱਗੇ ਵੀ ਮੈਂ ਚੋਰੀਆਂ ਕਰਦਾ ਸੀ, ਪਤਾ ਨਹੀਂ ਸੀ ਲੱਗਦਾ, ਪਰ ਹੁਣ ਪਿੰਡ ਵਿੱਚ ਰੌਲਾ ਪੈ ਗਿਆ, ਉਹ ਸਾਰਾ ਪਿੰਡ ਮੈਨੂੰ ਲੱਭਦਾ ਫਿਰਦਾ। ਹੁਣ ਤੁਸੀਂ ਉਹ ਕਿਰਪਾ ਕਰਨੀ, ਮੈਂ ਤੁਹਾਡੀ ਸ਼ਰਨ ਵਿੱਚ ਆਇਆ। ਗੁਰੂ ਦਾ ਫਰਜ਼ ਹੈ ਵੀ ਜੋ ਸ਼ਰਨ ਆਵੇ ਤਿਸ ਕੰਤ ਲਾਵੇ, ਇਹ ਗੁਰੂ ਦਾ ਫਰਜ਼ ਹੈ। ਤੇ ਇਹੀ ਫਰਜ਼ ਫਿਰ ਗੁਰੂ ਦੇ ਸਿੱਖ ਵੀ ਨਿਭਾਉਂਦੇ ਆ। ਜਿਹੜੇ ਪੂਰਨ ਗੁਰਸਿੱਖ ਆ ਨਾ ਪਿਆਰਿਓ, ਉਹਨਾਂ ਦੇ ਕੋਲ ਜਿਹੜਾ ਵੀ ਕੋਈ ਚੱਲ ਕੇ ਆ ਜਾਂਦਾ ਉਹ ਉਹਦਾ ਭਲਾ ਹੀ ਸੋਚਦੇ। ਭਾਈ ਆਦਲੀ ਜੀ ਨੇ ਸੋਚਿਆ ਵੀ ਹੁਣ ਇਹ ਆਇਆ ਹੈ, ਭਾਵੇਂ ਡਰਦਾ ਮਾਰਾ ਹੀ ਪਛਤਾਵੇ ਕਰਦਾ, ਭਾਵੇਂ ਡਰਦਾ ਅੰਦਰ, ਪਰ ਪਛਤਾ ਰਿਹਾ ਆਪਣੀ ਗਲਤੀ ਤੇ। ਉਹ ਕਹਿੰਦੇ ਬਿਧੀ ਚੰਦਾ ਬਚਾਵਾਂਗੇ ਤਾਂ ਜੇ ਕਹਿ ਦਿੱਤਾ। ਕਹਿੰਦਾ ਜੀ ਮੈਨੂੰ ਬਚਾ ਲਓ, ਮੈਂ ਅੱਜ ਤੋਂ ਬਾਅਦ ਚੋਰੀਆਂ ਕਰਨੀਆਂ ਛੱਡੀਆਂ। ਸੰਗਤ ਜੀ ਨਹੀਂ, ਕਹਿੰਦੇ ਜੀ ਨਹੀਂ ਮੁੱਕ।
ਤੇ ਸਾਧ ਸੰਗਤ ਐਨੇ ਲੱਭਦੇ ਲੱਭਾਉਂਦੇ ਦਿਨ ਚੜ੍ਹ ਗਿਆ, ਸਾਰਾ ਨਗਰ ਤੁਹਾਡੇ ਕੋਲ ਸਾਡਾ ਚੋਰ ਆਇਆ। ਭਾਈ ਅਦਲੀ ਜੀ ਕਹਿੰਦੇ ਜੀ ਇੱਥੇ ਤਾਂ ਕੋਈ ਚੋਰ ਨਹੀਂ ਭਾਈ, ਤੇ ਸਾਰੇ ਸਤਸੰਗੀ ਨੇ। ਵੀ ਤੁਹਾਨੂੰ ਤੁਹਾਡੀਆਂ ਜਿਹੜੀਆਂ ਮੱਝਾਂ ਚੋਰੀਆਂ ਹੋਈਆਂ ਉਹਨਾਂ ਦੀ ਪਛਾਣ ਹੈ? ਜੇ ਪਛਾਣ ਹੈ ਤਾਂ ਕਰ ਲਓ ਫਿਰ। ਅਦਲੀ ਜੀ ਕਹਿੰਦੇ ਵੀ ਜੇ ਤੇ ਸਾਧ ਸੰਗਤ ਤੋਂ ਵੇਖਦੇ ਆ ਵੀ ਇਹਨਾਂ ਵਿੱਚੋਂ ਮੱਝ ਤੇ ਹੈ ਨਹੀਂ ਕਿਸੇ ਦੀ, ਸਾਰੇ ਨਗਰ ਦੇ ਵੇਖਦੇ ਆ ਵੀ ਆਪੋ ਆਪਣੀ ਇਹਦੇ ਸਰੀਰ ਚੋਂ ਆਵਾਜ਼ ਆਉਂਦੀ ਹੋਵੇਗੀ ਕੋਈ।